ਆਉਣ ਵਾਲੇ ਸਮੇਂ ਦੇ ਵਿੱਚ ਆਲੂ ਦਾ ਆਯਾਤ ਕੀਤਾ ਜਾ ਸਕਦਾ ਹੈ ਭਾਰਤ ਵੱਲੋਂ। ਇਸ ਦੇ ਨਾਲ ਭਾਰਤ ਵਿੱਚ ਆਲੂ ਦੀ ਕੀਮਤ ਘੱਟ ਹੋ ਸਕਦੀ ਹੈ, ਕਿਉਂਕਿ ਵਿਦੇਸ਼ਾਂ ਦੇ ਵਿੱਚੋਂ ਆਲੂ ਜੇਕਰ ਆਏਗਾ ਤਾਂ ਉਸ ਦੀ ਸਪਲਾਈ ਵਧੇਗੀ ਤੇ ਸਪਲਾਈ ਵਧਣ ਦੇ ਨਾਲ ਕੀਮਤਾਂ ਘੱਟ ਸਕਦੀਆਂ ਨੇ। ਆਮ ਲੋਕਾਂ ਦੇ ਲਈ ਕਾਫੀ ਜ਼ਿਆਦਾ ਰਾਹਤ ਭਰੀ ਖਬਰ ਹੋ ਸਕਦੀ ਹੈ, ਪਰ ਕਿਸਾਨਾਂ ਦਾ ਜ਼ਰੂਰ ਨੁਕਸਾਨ ਹੋ ਸਕਦਾ ਹੈ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਦਾ, ਕਿਉਂਕਿ ਪੰਜਾਬ ਦਾ ਆਲੂ ਅਗੇਤਾ ਹੁੰਦਾ ਹੈ। ਨਵੰਬਰ ਦੇ ਪਹਿਲੇ ਹਫ਼ਤੇ ਪੰਜਾਬ ਦਾ ਆਲੂ ਵੀ ਬਾਜ਼ਾਰ ਦੇ ਵਿੱਚ ਆਉਣ ਲੱਗੇਗਾ ਤੇ ਜੇਕਰ ਵਿਦੇਸ਼ਾਂ ਦੇ ਵਿੱਚੋਂ ਵੀ ਆਲੂ ਭਾਰਤ ਦੇ ਵਿੱਚ ਆਉਂਦਾ ਹੈ ਤਾਂ ਪੰਜਾਬ ਦੇ ਕਿਸਾਨਾਂ ਦਾ ਜ਼ਰੂਰ ਨੁਕਸਾਨ ਹੋ ਸਕਦਾ ਹੈ, ਪੰਜਾਬ ਦੇ ਆਲੂ ਉਤਪਾਦਕਾਂ ਦਾ ਨੁਕਸਾਨ ਹੋ ਸਕਦਾ ਹੈ, ਪਰ ਆਮ ਗਾਹਕਾਂ ਨੂੰ ਫਾਇਦਾ ਹੋ ਸਕਦਾ ਹੈ, ਕਿਉਂਕਿ ਆਮ ਗਾਹਕਾਂ ਦੇ ਲਈ ਆਲੂ ਦੀ ਕੀਮਤ ਘੱਟ ਹੋ ਸਕਦੀ ਹੈ। ਇਹ ਫੈਸਲਾ ਲਿਆ ਗਿਆ ਹੈ ਕਿ ਕੀਮਤਾਂ ਨੂੰ ਕੰਟਰੋਲ ਕਰਨ ਦੇ ਲਈ ਆਲੂ ਆਯਾਤ ਕੀਤਾ ਜਾਏਗਾ, ਬਾਹਰੋਂ ਆਲੂ ਮੰਗਵਾਇਆ ਜਾਏਗਾ ਤਾਂ ਕਿ ਆਲੂ ਦੀਆਂ ਕੀਮਤਾਂ ਨੂੰ ਕਾਬੂ ਦੇ ਵਿੱਚ ਕੀਤਾ ਜਾ ਸਕੇ। ਆਲੂ ਦੀਆਂ ਕੀਮਤਾਂ ਕਾਬੂ ਦੇ ਵਿੱਚ ਹੋ ਸਕਦੀਆਂ ਨੇ, ਪਰ ਪੰਜਾਬ ਦੇ ਆਲੂ ਉਤਪਾਦਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਇਸ ਦਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਬਾਹਰੋਂ ਆਲੂ ਆਉਣ ਦੇ ਨਾਲ ਉਹਨਾਂ ਦੇ ਆਲੂ ਦੀ ਮੰਗ ਘੱਟ ਸਕਦੀ ਹੈ ਜਾਂ ਫਿਰ ਸਮਰਥਨ ਮੁੱਲ ਉਹਨਾਂ ਨੂੰ ਜੋ ਆਲੂ ਦਾ ਮਿਲਦਾ ਹੈ ਉਹ ਘੱਟ ਸਕਦਾ ਹੈ। ਪਰ ਆਮ ਲੋਕਾਂ ਦੇ ਲਈ ਰਾਹਤ ਭਰੀ ਖਬਰ ਹੈ, ਆਲੂ ਦੀਆਂ ਕੀਮਤਾਂ ਘੱਟ ਸਕਦੀਆਂ ਨੇ ਜੇਕਰ ਬਾਹਰੋਂ ਆਲੂ ਆਉਂਦਾ ਤਾਂ ਆਲੂ ਦਾ ਆਯਾਤ ਕੀਤਾ ਜਾਏਗਾ, ਇਹ ਫੈਸਲਾ ਲਿਆ ਗਿਆ ਹੈ। ਖਡੂਰ ਸਾਹਿਬ ਤੋਂ ਐਮਐਲਏ ਰਮਨਜੀਤ ਸਿੰਘ ਸਿੱਕੀ ਸਾਡੇ ਨਾਲ ਮੌਜੂਦ ਨੇ, ਜੋ ਕਿ ਪੋਟੈਟੋ ਕਿੰਗ ਵੀ ਨੇ। ਰਮਨਜੀਤ ਜੀ, ਕਿਹਾ ਜਾ ਰਿਹਾ ਹੈ ਕਿ ਆਲੂ ਦਾ ਆਯਾਤ ਕੀਤਾ ਜਾਏਗਾ, ਕੀਮਤਾਂ ਜ਼ਰੂਰ ਘਟਣਗੀਆਂ, ਪਰ ਕੀ ਪੰਜਾਬ ਦੇ ਆਲੂ ਉਤਪਾਦਕਾਂ ਨੂੰ ਇਸ ਦਾ ਨੁਕਸਾਨ ਹੋਏਗਾ?
ਇਹਦੇ ਵਿੱਚ ਬਹੁਤ ਵੱਡਾ ਨੁਕਸਾਨ ਹੈ ਜ਼ਿਮੀਂਦਾਰ ਦਾ, ਕਿਉਂਕਿ ਜਦੋਂ ਜ਼ਿਮੀਂਦਾਰ ਨੇ ਆਪਣੀ ਫਸਲ ਵੇਚਣੀ ਹੈ ਉਦੋਂ ਤੁਸੀਂ ਬਾਹਰੋਂ ਲਿਆ ਕੇ ਗਲਟ, ਆਰਟੀਫਿਸ਼ੀਅਲ ਗਲਟ ਕ੍ਰੀਏਟ ਕਰਦੇ ਹੋ। ਜ਼ਿਮੀਂਦਾਰ ਦੇ ਵਿੱਚ ਅੱਜ ਤਾਕਤ ਨਹੀਂ ਕਿ ਉਹ ਆਪਣਾ ਨੁਕਸਾਨ ਝੱਲ ਸਕੇ। ਇਹ ਮੂਵ ਜਿਹੜੀ ਹੈ ਇਹ ਸਿਰਫ ਸਟਾਕਿਸਟ ਨੂੰ ਜ਼ਿਆਦਾ ਪ੍ਰੋਫਿਟ ਦੇਣ ਵਾਸਤੇ ਇਹ ਕੀਤੀ ਗਈ ਹੈ ਮੌਜੂਦਾ ਸਰਕਾਰ ਬਾਰੇ, ਔਰ ਇਹਦਾ overall it will be a total disaster.
ਜੀ, ਤੇ ਅੱਜ ਤੁਸੀਂ ਵੀ ਇੱਕ ਵੱਡੇ ਆਲੂ ਉਤਪਾਦਕ, ਤੁਹਾਨੂੰ ਪੋਟੈਟੋ ਕਿੰਗ ਕਿਹਾ ਜਾਂਦਾ ਹੈ, ਕੀ ਕੋਈ ਵਿਰੋਧ ਦੀ ਆਵਾਜ਼ ਕੋਈ ਚੁੱਕੀ ਜਾਏਗੀ ਕਿਸਾਨਾਂ ਦੇ ਹੱਕ ਦੇ ਵਿੱਚ?
ਦੇਖੋ, ਜਿਹੜਾ ਸਾਡਾ ਪੰਜਾਬ ਦੀ ਇਹ ਦੁਆਬਾ ਬੈਲਟ ਹੈ, that is known for potato seed production.
ਜੀ।
ਇਹਦੇ ਵਿੱਚ ਜਿਹੜਾ ਖਾਣ ਵਾਲਾ ਆਲੂ ਹੈ ਉਹ ਬੜੀ ਘੱਟ ਮਾਤਰਾ ਦੇ ਵਿੱਚ ਪ੍ਰੋਡਿਊਸ ਹੁੰਦਾ ਹੈ। ਇਹ ਅਫੈਕਟ ਕਰੇਗਾ ਯੂਪੀ, ਬੰਗਾਲ, ਬਿਹਾਰ, ਇਹ ਅਫੈਕਟ ਕਰੇਗਾ ਸਦਰਨ ਸਟੇਟਸ ਨੂੰ, ਔਰ ਜਿਹਦੇ ਨਾਲ ਓਵਰਆਲ ਕਿਸਾਨ ਦੀ ਜਿਹੜੀ ਆ ਸੀਡ ਲੈਣ ਦੀ ਸ਼ਮਤਾ ਜਿਹੜੀ ਆ ਉਹ ਘਟ ਜਾਏਗੀ, ਆਰਥਿਕ ਉਹਦੀ ਜਿਹੜੀ ਕੰਡੀਸ਼ਨ ਹੈ ਉਹ ਬਿਲਕੁਲ ਖਤਮ ਹੋ ਜਾਏਗੀ and farmers will be forced to commit suicide.